ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਆਏ ਜੀ ਬਹੁਤ ਹੀ ਪਿਆਰੇ ਸੂਟਾਂ ਦੀ ਕਲੈਕਸ਼ਨ। ਪਲੀਜ਼ ਵੀਡੀਓ ਨੂੰ ਪੂਰਾ ਐਂਡ ਤੱਕ ਜ਼ਰੂਰ ਦੇਖਿਆ ਕਰੋ। ਇਹ ਜਿਹੜਾ ਫੈਬਰਿਕ ਹੋਏਗਾ, ਪਿਓਰ ਕਰੇਪ ਦਾ ਹੋਏਗਾ। ਬਹੁਤ ਹੀ ਸੋਹਣੇ ਇਹਨਾਂ ਵਿੱਚ ਪ੍ਰਿੰਟ ਆਏ ਹੋਏ ਨੇ। ਪਿਓਰ ਕਰੇਪ ਦੀ ਪਲੇਨ ਬਾਟਮ ਹੋਏਗੀ, ਸ਼ਰਟ ਦੇ ਉੱਪਰ ਵਰਕ ਹੋਏਗਾ। ਪਰ ਮੀਟਰ ਦੇ ਅਕੋਰਡਿੰਗ ਲੈ ਸਕਦੇ ਹੋ। ਸ਼ਰਟ ਦਾ ਪਰ ਮੀਟਰ ਅਲੱਗ ਰਹੇਗਾ ਐਂਡ ਬਾਟਮ ਦਾ ਪਰ ਮੀਟਰ ਅਲੱਗ ਰਹੇਗਾ। ਇਹਨਾਂ ਵਿੱਚ ਕਲਰ ਆਪਸ਼ਨ ਬਹੁਤ ਹੀ ਪਿਆਰੇ ਨੇ। ਅਗਲੇ ਜਿਹੜੇ ਸੂਟ ਹੋਣਗੇ, ਇਹ ਵੀ ਤੁਹਾਨੂੰ ਕਰੇਪ ਦਾ ਸੂਟ ਹੋਏਗਾ। ਬਹੁਤ ਹੀ ਪਿਆਰੇ ਇਹਨਾਂ ਵਿੱਚ ਕਲਰ ਹੋਣਗੇ। ਸ਼ਰਟ ਦੇ ਉੱਪਰ ਫੁੱਲ ਵਰਕ ਹੋਏਗਾ, ਪ੍ਰਿੰਟ ਹੋਏਗਾ। ਬਾਟਮ ਹੋਏਗੀ ਪਲੇਨ ਕਰੇਪ ਦੀ ਬਾਟਮ ਹੋਏਗੀ। ਇਹਨਾਂ ਵਿੱਚ ਜਿਹੜਾ ਵੀ ਸੂਟ ਪਸੰਦ ਆਉਂਦਾ, ਉਹ ਸੂਟ ਦਾ ਸਕਰੀਨਸ਼ਾਟ ਮੇਰੇ WhatsApp number ਤੇ ਸੈਂਡ ਕਰਕੇ ਆਪਣੇ ਲਈ ਤੁਸੀਂ ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ। ਸ਼ਿਪਿੰਗ ਫ੍ਰੀ ਰਹੇਗੀ, ਆਲ ਇੰਡੀਆ ਸ਼ਿਪਿੰਗ ਫ੍ਰੀ ਰਹੇਗੀ। ਅਗਲੇ ਜਿਹੜੇ ਸੂਟ ਹੋਣਗੇ, ਵਿਸਕੋਸ ਔਰਗੈਂਜ਼ਾ ਦੀ ਸ਼ਰਟ ਹੋਏਗੀ, ਬਹੁਤ ਸੋਹਣਾ ਪ੍ਰਿੰਟ ਹੋਏਗਾ, ਹੈਂਡ ਵਰਕ ਦਾ ਕੰਮ ਹੋਏਗਾ, ਪਲੇਨ ਬਾਟਮ ਹੋਏਗੀ, ਵਿਸਕੋਸ ਔਰਗੈਂਜ਼ਾ ਦਾ ਦੁਪੱਟਾ ਹੋਏਗਾ, ਫੋਰ ਸਾਈਡ ਇਸ ਦੇ ਉੱਪਰ ਹੈਂਡ ਵਰਕ ਦਾ ਕੰਮ ਹੋਏਗਾ। ਅਗਲੇ ਜਿਹੜੇ ਸੂਟ ਹੋਣਗੇ, ਇਹ ਤੁਹਾਨੂੰ ਮਿਲਣਗੇ ਜੀ, ਵਿਸਕੋਸ ਔਰਗੈਂਜ਼ਾ ਦੀ ਸ਼ਰਟ ਹੋਏਗੀ, ਬਹੁਤ ਹੀ ਸੋਹਣਾ ਪ੍ਰਿੰਟ ਰਹੇਗਾ, ਐਮਬੋਰਡਰੀ ਰਹੇਗੀ, ਫੁੱਲ ਹੈਵੀ ਵਰਕ ਹੋਏਗਾ, ਸਲਵਾਰ ਪਲੇਨ ਹੋਏਗੀ, ਵਿਸਕੋਸ ਔਰਗੈਂਜ਼ਾ ਦਾ ਦੁਪੱਟਾ ਹੋਏਗਾ, ਇਸ ਦੇ ਉੱਪਰ ਵੀ ਹੈਂਡ ਵਰਕ ਦਾ ਕੰਮ ਕੀਤਾ ਹੋਇਆ ਮਿਲੇਗਾ। ਇਹਨਾਂ ਵਿੱਚ ਵੀ ਕਲਰ ਬਹੁਤ ਹੀ ਪਿਆਰੇ ਨੇ। ਅਗਲੇ ਜਿਹੜੇ ਸੂਟ ਹੋਣਗੇ, ਇਹ ਵੀ ਤੁਹਾਨੂੰ ਬਹੁਤ ਹੀ ਸੋਹਣਾ ਸੂਟ ਮਿਲੇਗਾ। ਇਸ ਦੇ ਉੱਪਰ ਵੀ ਬਹੁਤ ਹੀ ਸੋਹਣਾ ਵਰਕ ਹੋਏਗਾ। ਬਾਟਮ ਜਿਹੜੀ ਪਲੇਨ ਹੋਏਗੀ, ਨਾਲ ਜਿਹੜਾ ਦੁਪੱਟਾ ਹੋਏਗਾ, ਉਸ ਦੇ ਉੱਪਰ ਵੀ ਬਹੁਤ ਹੀ ਸੋਹਣਾ ਆਰੀ ਵਰਕ ਹੋਏਗਾ, ਵਰਕ ਕੀਤਾ ਹੋਇਆ ਮਿਲੇਗਾ। ਸ਼ਰਟ ਦੇ ਉੱਪਰ ਵੀ ਆਰੀ ਵਰਕ ਦਾ ਕੰਮ ਰਹੇਗਾ। ਬਹੁਤ ਹੀ ਸੋਹਣੇ ਇਹਨਾਂ ਦੇ ਉੱਪਰ ਕਲਰ ਤੁਹਾਨੂੰ ਮਿਲ ਜਾਣਗੇ। ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚ ਬੁੱਕ ਕਰਵਾ ਸਕਦੇ ਹੋ। ਅਗਲੇ ਜਿਹੜੇ ਸੂਟ ਹੋਣਗੇ, ਪਿਓਰ ਵਿਸਕੋਸ ਕਰੇਪ ਦਾ ਫੈਬਰਿਕ ਹੋਏਗਾ, ਬਹੁਤ ਹੀ ਸੋਹਣਾ ਪ੍ਰਿੰਟ ਹੋਏਗਾ, ਇਸ ਦੇ ਉੱਪਰ ਵੀ ਐਮਬੋਰਡਰੀ ਰਹੇਗੀ। ਵੀ ਤੁਸੀਂ ਪਰ ਮੀਟਰ ਦੇ ਅਕੋਰਡਿੰਗ ਬਾਈ ਕਰ ਸਕਦੇ ਹੋ, ਜਿੰਨਾ ਵੀ ਤੁਸੀਂ ਵੱਧ ਘੱਟ ਫੈਬਰਿਕ ਲੈਣਾ ਚਾਹੁੰਦੇ ਹੋ। ਇਹਨਾਂ ਵਿੱਚ ਵੀ ਕਲਰ ਬਹੁਤ ਹੀ ਪਿਆਰੇ ਨੇ। ਸਾਰੇ ਕਲਰ ਆਪਾਂ ਐਡ ਕੀਤੇ ਹੋਏ ਨੇ। ਆਪਾਂ ਪ੍ਰਾਈਸ ਵੀ ਇਹਨਾਂ ਦਾ ਨਾਲ ਦੀ ਨਾਲ ਮੈਂਸ਼ਨ ਕੀਤਾ ਹੋਇਆ। ਤੁਸੀਂ ਪ੍ਰਾਈਸ ਚੈੱਕ ਕਰਕੇ ਕੋਈ ਵੀ ਸੂਟ ਆਪਣੇ ਲਈ ਬੁੱਕ ਕਰਵਾ ਸਕਦੇ ਹੋ। ਜਿਹੜੇ ਅਗਲੇ ਸੂਟ ਹੋਣਗੇ, ਇਹ ਜਿਹੜਾ ਤੁਹਾਨੂੰ ਫੈਬਰਿਕ ਮਿਲੇਗਾ, ਪਿਓਰ ਟੈਬੀ ਔਰਗੈਂਜ਼ਾ ਡਿਜੀਟਲ ਪ੍ਰਿੰਟ ਵਿੱਚ ਹੋਏਗਾ। ਇਸ ਦੇ ਉੱਪਰ ਵੀ ਆਰੀ ਦਾ ਕੰਮ ਹੋਏਗਾ, ਹੈਂਡ ਵਰਕ ਦਾ ਕੰਮ ਹੋਏਗਾ। ਦੁਪੱਟਾ ਹੋਏਗਾ ਪਿਓਰ ਟੈਬੀ ਦਾ, ਔਰਗੈਂਜ਼ਾ ਦਾ ਡਿਜੀਟਲ ਪ੍ਰਿੰਟ ਹੋਏਗਾ, ਇਸ ਦੇ ਉੱਪਰ ਵੀ ਹੈਂਡ ਵਰਕ ਦਾ ਕੰਮ ਕੀਤਾ ਹੋਇਆ ਮਿਲੇਗਾ। ਇਹਨਾਂ ਵਿੱਚ ਵੀ ਤੁਹਾਨੂੰ ਕਲਰ ਬਹੁਤ ਹੀ ਪਿਆਰੇ ਮਿਲ ਜਾਣਗੇ। ਜਿਹੜੇ ਅਗਲੇ ਸੂਟ ਹੋਣਗੇ, ਇਹ ਤੁਹਾਨੂੰ ਆਲ ਓਵਰ ਸੂਟ ਮਿਲੇਗਾ। 5 ਮੀਟਰ ਦੀ ਕੱਟ ਹੋਏਗੀ, ਡਿਜੀਟਲ ਪ੍ਰਿੰਟ ਹੋਏਗਾ, ਪਿਓਰ ਕਾਟਨ ਦਾ ਸੂਟ ਹੋਏਗਾ। ਦੁਪੱਟਾ ਡਿਜੀਟਲ ਪ੍ਰਿੰਟ ਦਾ ਹੋਏਗਾ, ਮਸਲੀਨ ਦਾ, ਸੌਫਟ ਮਸਲੀਨ ਦਾ ਦੁਪੱਟਾ ਹੋਏਗਾ। ਪ੍ਰਾਈਸ ਉੱਪਰ ਮੈਂਸ਼ਨ ਕੀਤਾ ਗਿਆ, ਤੁਸੀਂ ਪ੍ਰਾਈਸ ਚੈੱਕ ਕਰਕੇ ਇਹਨਾਂ ਵਿੱਚੋਂ ਕੋਈ ਵੀ ਸੂਟ ਬੁੱਕ ਕਰਵਾ ਸਕਦੇ ਹੋ। ਜਿਹੜੇ ਅਗਲੇ ਸੂਟ ਹੋਣਗੇ, ਇਹ ਤੁਹਾਨੂੰ ਮਿਲੇਗਾ ਜੀ, ਪਿਓਰ ਕਾਟਨ ਦਾ ਫੈਬਰਿਕ ਮਿਲੇਗਾ, ਬਹੁਤ ਹੀ ਸੋਹਣਾ ਪ੍ਰਿੰਟ ਹੋਏਗਾ, ਐਮਬੋਰਡਰੀ ਰਹੇਗੀ, ਮਿਰਰ ਵਰਕ ਦਾ ਕੰਮ ਹੋਏਗਾ। ਇਹ ਤੁਸੀਂ ਪਰ ਮੀਟਰ ਦੇ ਅਕੋਰਡਿੰਗ ਬਾਈ ਕਰ ਸਕਦੇ ਹੋ, ਜਿੰਨਾ ਵੀ ਵੱਧ ਘੱਟ ਫੈਬਰਿਕ ਲੈਣਾ ਚਾਹੁੰਦੇ ਹੋ। ਹਾਂਜੀ, ਅੱਜ ਦੇ ਸੂਟਾਂ ਦੀ ਕਲੈਕਸ਼ਨ ਕਿਸ ਤਰ੍ਹਾਂ ਦੀ ਲੱਗੀ, ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।